ਦੇਖੋ, ਸਾਰਿਆਂ ਨਾਲੋਂ ਬੜੀ ਗੱਲ ਹੁੰਦੀ ਹੈ ਪਾਰਟੀ ਦੇ ਜਿਹੜੀ ਚੰਗੀ ਗੱਲ ਤੁਸੀਂ ਕੀਤੀ ਹੈ। ਜਿਹੜੀ ਪਾਰਟੀ ਪੰਜਾਬ ਦੇ ਵਿੱਚ ਬਾਨਵੇਂ ਸੀਟਾਂ ਲੈ ਗਈ, ਤਾਂ ਅੱਜ ਪੰਚਾਇਤੀ ਦੀਆਂ ਚੋਣਾਂ ਹੋ ਰਹੀਆਂ ਨੇ, ਆਪਾਂ ਦੇਖ ਰਹੇ ਹਾਂ ਸਰਪੰਚ ਪੰਚ।
Khanna 'ਚ ਆਮ ਆਦਮੀ ਪਾਰਟੀ ਨੂੰ ਮਿਲਿਆ ਵੱਡਾ ਹੁੰਗਾਰਾ ਅਤੇ ਆਮ ਆਦਮੀ ਪਾਰਟੀ ਦੇ ਕੌਂਸਲਰਾਂ 'ਚ ਹੋਇਆ ਹੋਰ ਵਾਧਾ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਕੌਂਸਲਰ ਸਰਵਦੀਪ ਸਿੰਘ ਕਾਲੀਰਾਓ ਨੇ ਫੜਿਆ ਆਪ।
ਲਈ ਕੰਮ ਕਰਨਾ, ਮੈਂ ਉਹ ਵੀ ਕਰਨ ਨੂੰ ਤਿਆਰ ਹਾਂ। ਮੈਂ ਪਾਰਟੀ ਦਾ ਬੰਦਾ ਹਾਂ। ਮੈਂ ਕਿਤੇ ਵੀ ਜਿਸ ਪਾਰਟੀ ਨਾਲ ਕਦੇ ਖੜੇ ਹਾਂ, ਫਿਰ ਉਹਦੇ ਨਾਲ ਕਦੇ ਗੱਦਾਰੀ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Khanna 'ਚ ਆਮ ਆਦਮੀ ਪਾਰਟੀ ਨੂੰ ਮਿਲਿਆ ਵੱਡਾ ਹੁੰਗਾਰਾ ਅਤੇ ਆਮ ਆਦਮੀ ਪਾਰਟੀ ਦੇ ਕੌਂਸਲਰਾਂ 'ਚ ਹੋਇਆ ਹੋਰ ਵਾਧਾ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਕੌਂਸਲਰ ਸਰਵਦੀਪ ਸਿੰਘ ਕਾਲੀਰਾਓ ਨੇ ਫੜਿਆ ਆਪ ਦਾ ਪੱਲਾ। ਪੰਜਾਬ ਦੇ ਕੈਬਨਿਟ ਮੰਤਰੀ ਤਰੁਨਪ੍ਰੀਤ ਸਿੰਘ ਸੋਂਦ ਨੇ ਉਹਨਾਂ ਦੇ ਲੱਡੂਆਂ ਨਾਲ ਮੂੰਹ ਮਿੱਠਾ ਕਰਵਾਇਆ ਅਤੇ ਗਲੇ 'ਚ ਸਰੋਪਾ ਪਾ ਕੇ ਆਮ ਆਦਮੀ ਪਾਰਟੀ ਸ਼ਾਮਲ ਕਰਦੇ ਹੋਏ ਉਹਨਾਂ ਦਾ ਸਵਾਗਤ ਕੀਤਾ ਗਿਆ।
ਸਭ ਨਾਲੋਂ ਪਹਿਲਾਂ ਤਾਂ ਮੈਂ ਆਮ ਆਦਮੀ ਪਾਰਟੀ ਨੂੰ ਵਧਾਈ ਦਿੰਦਾ, ਜਿਨ੍ਹਾਂ ਨੇ ਮੈਨੂੰ ਆਪਣੀ ਪਾਰਟੀ ਸ਼ਾਮਲ ਹੋਣ ਦਾ ਮੌਕਾ ਦਿੱਤਾ।
ਹੂੰ ਤੇ ਕਿਹੜੇ ਅ, ਕਾਰਨਾਂ ਕਰਕੇ ਤੁਸੀਂ ਜਿਹੜੀ ਕਿ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ? ਕੀ ਚੰਗਾ ਲੱਗਿਆ ਤੁਹਾਨੂੰ?
ਦੇਖੋ, ਸਾਰਿਆਂ ਨਾਲੋਂ ਬੜੀ ਗੱਲ ਹੁੰਦੀ ਹੈ ਪਾਰਟੀ ਦੇ ਜਿਹੜੀ ਚੰਗੀ ਗੱਲ ਤੁਸੀਂ ਕੀਤੀ ਹੈ। ਜਿਹੜੀ ਪਾਰਟੀ ਪੰਜਾਬ ਦੇ ਵਿੱਚ ਬਾਨਵੇਂ ਸੀਟਾਂ ਲੈ ਗਈ, ਤਾਂ ਅੱਜ ਪੰਚਾਇਤੀ ਦੀਆਂ ਚੋਣਾਂ ਹੋ ਰਹੀਆਂ ਨੇ, ਆਪਾਂ ਦੇਖ ਰਹੇ ਹਾਂ ਸਰਪੰਚ ਪੰਚ ਆਮ ਆਦਮੀ ਪਾਰਟੀ ਵੱਲ ਨੂੰ ਪੂਰਾ ਉਹਨਾਂ ਦਾ ਝੁਕਾਅ ਹੈ। ਕਿਉਂ ਝੁਕਾਅ ਹੈ? ਕਿਉਂਕਿ ਇਹ ਪਾਰਟੀ ਪਬਲਿਕ ਲਈ ਕੰਮ ਕਰ ਰਹੀ ਹੈ, ਗਰੀਬਾਂ ਦੀ ਹਮਦਰਦ ਹੈ, ਹਰ ਇੱਕ ਬੰਦੇ ਨਾਲ ਖੜਦੀ ਹੈ, ਕੋਈ ਕਿਸੇ ਨਾਲ ਰੰਜਿਸ਼ਬਾਜੀ ਨਹੀਂ ਰੱਖਦੀ। ਐਸੀ ਪਾਰਟੀ ਸ਼ਾਮਲ ਹੋਣ ਲਈ ਮੇਰੇ ਲਈ ਬਹੁਤ ਖੁਸ਼ੀ ਦੀ ਗੱਲ ਹੈ ਵੀ ਮੈਂ ਆਮ ਆਦਮੀ ਪਾਰਟੀ ਸ਼ਾਮਲ ਹੋਇਆ। ਤੇ ਮੈਂ ਜੇ ਆਮ ਆਦਮੀ ਪਾਰਟੀ ਸ਼ਾਮਲ ਵੀ ਹੋਇਆ, ਮੈਂ ਜੇ ਕਹੂੰਗਾ ਨਾ ਵੀ ਜੇ ਮੈਨੂੰ ਕੋਈ ਕਮੇਟੀ ਦੀ ਉਹ ਹੈ ਜਾਂ ਕੋਈ ਐਮਸੀ ਦੀ ਉਹ ਹੈ, ਮੈਨੂੰ ਜਿਵੇਂ ਐਮਐਲਏ ਸਾਹਿਬ ਨੇ ਜੇ ਇਲੈਕਸ਼ਨ ਲੜਾਉਣਾ ਹੋਊ ਲੜਾਉਣ, ਨਹੀਂ ਲੜਾਉਣਾ ਹੋਊਗਾ, ਜੇ ਮੈਨੂੰ ਇਹ ਕਹਿਣਗੇ ਤੂੰ ਫਲਾਣੇ ਨੂੰ ਜਿਤਾਉਣ ਲਈ ਕੰਮ ਕਰਨਾ, ਮੈਂ ਉਹ ਵੀ ਕਰਨ ਨੂੰ ਤਿਆਰ ਹਾਂ। ਮੈਂ ਪਾਰਟੀ ਦਾ ਬੰਦਾ ਹਾਂ। ਮੈਂ ਕਿਤੇ ਵੀ ਜਿਸ ਪਾਰਟੀ ਨਾਲ ਕਦੇ ਖੜੇ ਹਾਂ, ਫਿਰ ਉਹਦੇ ਨਾਲ ਕਦੇ ਗੱਦਾਰੀ ਨਹੀਂ ਕਦੇ।